ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸ਼ੇਅਰ ਮਾਰਕਿਟ ਦੇ ਵਿੱਚ ਪੈਸੇ ਕਮਾਉਣ ਦੇ ਤਰੀਕੇ ਕਿੰਨੇ ਆ। ਦੇਖੋ, ਸ਼ੇਅਰ ਮਾਰਕਿਟ ਦੇ ਵਿੱਚ ਬਹੁਤ ਸਾਰੇ ਤਰੀਕੇ ਆ ਪੈਸੇ ਕਮਾਉਣ ਦੇ, ਬਹੁਤ ਸਾਰੇ ਤਰੀਕੇ ਆ, ਪਰ ਆਪਾਂ ਮੇਨ ਜਿਹੜੇ ਤਰੀਕੇ ਉਹਨਾਂ ਦੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਤਰੀਕਾ ਉਹ ਆ ਇਨਵੈਸਟਿੰਗ। ਲੰਮੇ ਸਮੇਂ ਤੱਕ ਕੰਪਨੀ ਦੇ ਵਿੱਚ, ਕਿਸੇ ਵੀ ਕੰਪਨੀ ਦੇ ਵਿੱਚ ਲੰਮੇ ਸਮੇਂ ਤੱਕ ਪੈਸੇ ਨੂੰ ਲਾ ਕੇ ਰੱਖਣਾ, ਇੱਕ ਸਾਲ ਵਾਸਤੇ, ਦੋ ਸਾਲ ਵਾਸਤੇ, ਪੰਜ ਸਾਲ ਵਾਸਤੇ, ਦਸ ਸਾਲ ਵਾਸਤੇ। ਸੋ ਇਹਨੂੰ ਇਨਵੈਸਟਿੰਗ ਕਿਹਾ ਜਾਂਦਾ ਹੈ। ਤੇ ਲੰਮੇ ਸਮੇਂ ਦੇ ਨਾਲ ਭਾਵੇਂ ਕੰਪਨੀ ਚੰਗੀ ਤੋਂ ਚੰਗੀ ਆ, ਮਾੜੀ ਤੋਂ ਮਾੜੀ, ਹਰ ਕੰਪਨੀ ਟਾਈਮ ਦੇ ਨਾਲ ਗਰੋ ਕਰਦੀ ਹੈ ਤੇ ਆਪਾਂ ਨੂੰ ਪ੍ਰੋਫਿਟ ਦਿੰਦੀ ਹੈ। ਸੋ ਇਸ ਕਰਕੇ ਬਹੁਤ ਸੇਫ ਆ ਇਹ, ਉਨਾ ਹੀ ਸੇਫ ਆ ਜਿੰਨਾ ਕਿ ਦੇਖੋ ਜ਼ਮੀਨ ਲੈਣਾ ਸੇਫ ਆ, ਜਿੰਨਾ ਸੋਨਾ ਖਰੀਦਣਾ ਸੇਫ ਆ, ਕਿਉਂਕਿ ਆਪਾਂ ਨੂੰ ਪਤਾ ਹੈ ਟਾਈਮ ਦੇ ਨਾਲ ਸੋਨੇ ਦਾ ਪ੍ਰਾਈਸ ਵਧਣਾ, ਟਾਈਮ ਦੇ ਨਾਲ ਜ਼ਮੀਨ ਦਾ ਪ੍ਰਾਈਸ ਵਧਣਾ। ਇਸੇ ਕਰਕੇ ਆਪਾਂ ਆਪਾਂ ਜ਼ਮੀਨ ਲੈਂਦੇ, ਇਸੇ ਕਰਕੇ ਆਪਾਂ ਸੋਨਾ ਖਰੀਦਦੇ ਹਾਂ। ਸੋ ਇਹ ਉਨਾ ਹੀ ਸੇਫ ਹੈ, ਇਹਦੇ ਵਿੱਚ ਰਿਸਕ ਨਹੀਂਗਾ। ਤੇ ਪਰ ਇਹ ਆ ਕਿ ਜੇ ਆਪਾਂ ਦੇਖੋ ਚੰਗੀ ਤਰ੍ਹਾਂ ਸਮਝ ਕੇ ਕੰਪਨੀਆਂ ਦੀ ਤਲਾਸ਼ ਕਰਦੇ ਹਾਂ ਕਿ ਆਹ ਕੰਪਨੀ ਵਧੀਆ ਆਉਣ ਵਾਲੇ ਟਾਈਮ ਦੇ ਵਿੱਚ ਗਰੋ ਕਰ ਸਕਦੀ ਹੈ, ਉਹਦੇ ਹਿਸਾਬ ਨਾਲ ਜੇ ਆਪਾਂ ਇਨਵੈਸਟ ਕਰਦੇ ਹਾਂ ਫਿਰ ਤਾਂ ਬਹੁਤ ਵਧੀਆ। ਪਰ ਜੇ ਰੈਂਡਮ ਆਪਾਂ ਇਨਵੈਸਟ ਕਰਨ ਡਏ ਕਿਸੇ ਵੀ ਕੰਪਨੀ ਦੇ ਵਿੱਚ, ਸੋ ਸਭ ਤੋਂ ਪਹਿਲੀ ਕੰਡੀਸ਼ਨ ਤਾਂ ਇਹ ਹੈ ਕਿ ਉਹਨੂੰ ਹੋਲਡ ਕਰਨਾ ਮੁਸ਼ਕਲ ਹੋਊਗਾ ਜਦੋਂ ਲਾਸ ਦੇ ਵਿੱਚ ਚੱਲਣ ਡਈ ਹੋਊਗੀ, ਕਿਉਂਕਿ ਆਪਾਂ ਨੂੰ ਲੱਗੂਗਾ ਕਿ ਇਹਦੇ ਵਿੱਚ ਇਹਨੇ ਡੁੱਬ ਜਾਣਾ ਕੰਪਨੀ ਨੇ, ਆਪਣਾ ਲਾਸ ਨਾ ਹੋ ਜੇ ਕਿਸੇ ਦਾ, ਆਪਣਾ ਲਾਸ ਨਾ ਹੋ ਜੇ ਕਿਤੇ। ਸੋ ਇਸ ਕਰਕੇ ਕੰਪਨੀਆਂ ਵਧੀਆ ਲੱਭ ਕੇ ਉਹਨਾਂ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ। ਸੋ ਦੂਜੇ ਤਰੀਕੇ ਬਾਰੇ ਗੱਲ ਕਰਦੇ ਹਾਂ। ਦੂਜਾ ਤਰੀਕਾ ਟ੍ਰੇਡਿੰਗ। ਹੁਣ ਦੇਖੋ, ਟ੍ਰੇਡਿੰਗ ਦੀ ਗੱਲ ਜੇ ਆਪਾਂ ਕਰੀਏ, ਸੋ ਸਭ ਤੋਂ ਪਹਿਲਾਂ ਟ੍ਰੇਡਿੰਗ ਸ਼ਬਦ ਨੂੰ ਆਪਾਂ ਸਮਝ ਲੈਂਦੇ ਹਾਂ। ਟ੍ਰੇਡਿੰਗ ਦਾ ਮਤਲਬ ਕੀ ਹੁੰਦਾ? ਦੇਖੋ, ਜਿਵੇਂ ਤੁਸੀਂ ਆੜਤ ਵਿੱਚ ਜਾਂਦੇ ਜੋ, ਮੰਡੀ ਵਿੱਚ ਜਾਂਦੇ ਜੋ, ਸੋ ਉੱਥੇ ਆੜਤਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਬਾਰ-ਬਾਰ ਲਿਖਿਆ ਹੁੰਦਾ ਨਾ, Bhullar trading, Sindhu trading, Bhullar trading company, Sidhu trading company, ਇਸ ਤਰ੍ਹਾਂ ਕਰਕੇ ਲਿਖਿਆ ਹੁੰਦਾ। ਸੋ ਉਹਨਾਂ ਬਾਰੇ ਲਿਖਿਆ ਹੁੰਦਾ, ਉੱਥੋਂ ਤੁਸੀਂ ਸ਼ਬਦ ਇਹ ਦੇਖਿਆ ਹੋਣਾ ਟ੍ਰੇਡਿੰਗ ਸ਼ਬਦ। ਟ੍ਰੇਡਿੰਗ ਸ਼ਬਦ ਦਾ ਮਤਲਬ ਇਹ ਹੁੰਦਾ, ਇਨਵੈਸਟਿੰਗ ਦਾ ਮਤਲਬ ਤਾਂ ਇਹ ਹੋ ਗਿਆ ਨਾ ਕਿ ਤੁਹਾਡੇ ਤੋਂ ਕੋਈ ਵੀ ਚੀਜ਼ ਮੈਂ ਲਈ, ਆਪਣੇ ਕੋਲ ਰੱਖੀ ਉਹਨੂੰ ਲੰਮੇ ਸਮੇਂ ਤੱਕ, ਉਹ ਇਨਵੈਸਟ ਹੋ ਗਿਆ। ਤੇ ਟ੍ਰੇਡਿੰਗ ਦਾ ਮਤਲਬ ਇਹ ਹੁੰਦਾ ਕਿ ਤੁਹਾਡੇ ਤੋਂ ਮੈਂ ਚੀਜ਼ ਲਈ ਦਸਾਂ ਰੁਪਈਆਂ ਦੀ ਤੇ ਅੱਗੇ ਮੈਂ ਵੇਚਤੀ ਬਾਰਾਂ ਰੁਪਈਆਂ ਦੀ, ਆਪਣੇ ਕੋਲ ਨਹੀਂ ਰੱਖੀ, ਤੁਹਾਡੇ ਤੋਂ ਲਈ ਦਸਾਂ ਰੁਪਈਆਂ ਦੀ, ਅੱਗੇ ਵੇਚਤੀ ਬਾਰਾਂ ਰੁਪਈਆਂ ਦੀ। ਇਹ ਹੁੰਦਾ ਟ੍ਰੇਡਿੰਗ, ਮਤਲਬ ਇੱਧਰੋਂ ਲੈ ਕੇ ਉੱਧਰ ਵੇਚ ਦੇਣੀ ਟ੍ਰੇਡਿੰਗ। ਸੋ ਟ੍ਰੇਡਿੰਗ ਦੇ ਵਿੱਚ ਵੀ ਇਦਾਂ ਹੀ ਆਪਾਂ ਕਰਦੇ ਹਾਂ। ਸੋ ਟ੍ਰੇਡਿੰਗ ਦੇ ਵਿੱਚ ਦੇਖੋ ਬਹੁਤ ਸਾਰੇ ਤਰੀਕੇ ਆਉਂਦੇ ਆ ਟ੍ਰੇਡਿੰਗ ਕਰਨ ਦੇ। ਸੋ ਸਭ ਤੋਂ ਪਹਿਲਾਂ ਜਿਹੜਾ ਤਰੀਕਾ ਹੁੰਦਾ ਉਹ ਹੁੰਦਾ ਸਟਾਕ ਦੇ ਵਿੱਚ ਇੰਟਰਾਡੇ ਟ੍ਰੇਡਿੰਗ। ਹੁਣ ਦੇਖੋ ਸਟਾਕ ਜਿਹੜੇ ਆ, ਜਿਵੇਂ ਆਪਾਂ ਰਿਲਾਇੰਸ ਦਾ ਸ਼ੇਅਰ ਬਾਏ ਕਰਦੇ ਹਾਂ, ਉਹ ਤਿੰਨ ਹਜ਼ਾਰ ਰੁਪਏ ਦਾ ਚੱਲਣ ਡਿਆ, ਤਿੰਨ ਹਜ਼ਾਰ ਰੁਪਏ ਦਾ ਆਪਾਂ ਨੂੰ ਮਿਲੂਗਾ ਇੱਕ ਸ਼ੇਅਰ। ਪਰ ਜੇ ਆਪਾਂ ਇੰਟਰਾਡੇ ਕਰਦੇ ਹਾਂ ਸਟਾਕ ਦੇ ਵਿੱਚ, ਸੋ ਫਿਰ ਆਪਾਂ ਨੂੰ ਕੀ ਆ, ਇੰਟਰਾਡੇ, ਜਿਵੇਂ ਨਾਮ ਤੋਂ ਪਤਾ ਲੱਗਣ ਡਿਆ ਇੰਟਰਾਡੇ, ਜੋ ਕੁਝ ਵੀ ਹੋਣਾ ਪ੍ਰੋਫਿਟ ਲਾਸ ਇੱਕ ਦਿਨ ਦੇ ਵਿੱਚ। ਸੋ ਇੰਟਰਾਡੇ ਆਪਾਂ ਜੇ ਕਰਦੇ ਹਾਂ, ਸੋ ਇੰਟਰਾਡੇ ਦੇ ਵਿੱਚ ਆਪਾਂ ਨੂੰ ਜਿਹੜਾ ਸ਼ੇਅਰ ਚੱਲਣ ਡਿਆ ਤਿੰਨ ਹਜ਼ਾਰ ਦਾ, ਉਹ ਪੰਜ ਛੇ ਸੌ ਦਾ ਮਿਲ ਜਾਂਦਾ। ਇਹ ਫਾਇਦਾ ਹੁੰਦਾ, ਮਤਲਬ ਆਪਾਂ ਨੂੰ ਡਿਸਕਾਊਂਟ ਮਿਲ ਜਾਂਦਾ, ਫਾਈਵ ਐਕਸ ਲੀਵਰੇਜ ਮਿਲ ਜਾਂਦੀ ਇਹਦੇ ਵਿੱਚ। ਸੋ ਇਹ ਇੰਟਰਾਡੇ ਦਾ ਫਾਇਦਾ ਹੁੰਦਾ। ਉਸ ਤੋਂ ਬਾਅਦ ਜੇ ਦੂਜੇ ਤਰੀਕੇ ਦੀ ਗੱਲ ਕਰਦੇ ਹਾਂ, ਉਹ ਆ ਜਾਂਦਾ ਆਪਸ਼ਨ ਟ੍ਰੇਡਿੰਗ। ਹੁਣ ਦੇਖੋ ਆਪਸ਼ਨ ਟ੍ਰੇਡਿੰਗ ਜਿਹੜਾ ਇਹ ਦੋਨਾਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਇਹ ਆਪਾਂ ਸਟਾਕਸ ਦੇ ਵਿੱਚ ਵੀ ਕਰ ਸਕਦੇ ਹਾਂ, ਇਹ ਆਪਾਂ ਇੰਡੈਕਸ ਦੇ ਵਿੱਚ ਵੀ ਕਰ ਸਕਦੇ ਹਾਂ। ਇੰਡੈਕਸ ਮਤਲਬ ਨਿਫਟੀ ਫਿਫਟੀ, ਬੈਂਕ ਨਿਫਟੀ ਇੰਡੈਕਸ ਆ, ਤੇ ਸਟਾਕਸ ਮਤਲਬ ਕੰਪਨੀਆਂ, ਇਹਨਾਂ ਦੇ ਵਿੱਚ ਵੀ ਆਪਾਂ ਕਰ ਸਕਦੇ ਹਾਂ, ਦੋਨਾਂ ਦੇ ਵਿੱਚ ਕਰ ਸਕਦੇ ਹਾਂ। ਸੋ ਇਹਦਾ ਮਤਲਬ ਕੀ ਹੁੰਦਾ ਆਪਸ਼ਨ ਦਾ? ਆਪਸ਼ਨ ਦਾ ਵੀ ਮਤਲਬ ਦੇਖੋ ਉਹੀ ਆ ਜਿਵੇਂ ਇੰਟਰਾਡੇ ਦਾ। ਇੰਟਰਾਡੇ ਦੇ ਵਿੱਚ ਕੀ ਆ, ਕਿ ਆਪਾਂ ਨੂੰ ਪੰਜ ਐਕਸ ਲਿਵਰੇਜ ਮਿਲ ਰਹੀ ਹੈ, ਇਹਦੇ ਵਿੱਚ ਆਪਾਂ ਨੂੰ ਉਤੋਂ ਵੀ ਜ਼ਿਆਦਾ ਮਿਲਦੀ ਹੈ। ਹੁਣ ਦੇਖੋ ਨਿਫਟੀ ਆ, ਨਿਫਟੀ ਚੱਲਣ ਡਈ ਬਾਈ ਹਜ਼ਾਰ ਤੇ, ਪਰ ਨਿਫਟੀ ਦੇ ਵਿੱਚ ਕੀ ਆ ਕਿ ਜੇ ਆਪਾਂ ਆਪਸ਼ਨ ਟ੍ਰੇਡਿੰਗ ਕਰਾਂਗੇ, ਸੋ ਫਿਰ ਆਪਾਂ ਕੀ ਕਰ ਸਕਦੇ ਹਾਂ? ਫਿਰ ਆਪਾਂ ਨੂੰ ਪੰਜ ਛੇ ਹਜ਼ਾਰ ਦੇ ਵਿੱਚ ਨਿਫਟੀ ਦੇ ਵਿੱਚ ਨਿਫਟੀ ਨੂੰ ਆਪਾਂ ਖਰੀਦ ਸਕਦੇ ਹਾਂ। ਨਿਫਟੀ ਚੱਲਣ ਡਈ ਬਾਈ ਹਜ਼ਾਰ ਤੇ, ਪਰ ਪੰਜ ਛੇ ਹਜ਼ਾਰ ਪੈਸਾ ਲਾ ਕੇ ਆਪਾਂ ਨਿਫਟੀ ਦੇ ਵਿੱਚ ਟ੍ਰੇਡ ਕਰ ਸਕਦੇ ਹਾਂ। ਸੋ ਇਹ ਬੈਨੀਫਿਟ ਆ, ਮਤਲਬ ਚੀਜ਼ ਚੱਲਣ ਡਈ ਬਾਈ ਹਜ਼ਾਰ ਤੇ, ਆਪਾਂ ਪੰਜ ਛੇ ਹਜ਼ਾਰ ਦੇ ਵਿੱਚ ਉਹਦੇ ਵਿੱਚ ਪੈਸਾ ਲਾ ਕੇ ਕੰਮ ਕਰ ਸਕਦੇ ਹਾਂ। ਸੋ ਇਹਦੇ ਵਿੱਚ ਲਿਵਰੇਜ ਮਿਲ ਜਾਂਦੀ ਹੈ, ਡਿਸਕਾਊਂਟ ਮਿਲ ਜਾਂਦਾ ਆਪਸ਼ਨ ਟ੍ਰੇਡਿੰਗ ਦੇ ਵਿੱਚ ਆਪਣਾ ਇੰਟਰਾਡੇ ਤੋਂ ਵੀ ਜ਼ਿਆਦਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਅਗਲੇ ਤਰੀਕੇ ਦੀ, ਅਗਲਾ ਤਰੀਕਾ ਦੇਖੋ ਇਹ ਆ ਸਵਿੰਗ ਟ੍ਰੇਡਿੰਗ। ਸਵਿੰਗ ਟ੍ਰੇਡਿੰਗ ਤੇ ਇਨਵੈਸਟਿੰਗ ਬਿਲਕੁਲ ਸੇਮ ਹੈ, ਥੋੜਾ ਜਿਹਾ ਫਰਕ ਹੁੰਦਾ ਹੈ। ਇਨਵੈਸਟਿੰਗ ਦੇ ਵਿੱਚ ਆਪਾਂ ਕੰਪਨੀ ਵੇਖਦੇ ਹਾਂ, ਪਰ ਸਵਿੰਗ ਟ੍ਰੇਡਿੰਗ ਦੇ ਵਿੱਚ ਆਪਾਂ ਚਾਰਟ ਵੇਖਦੇ ਹਾਂ ਕਿ ਚਾਰਟ ਤੇ ਕੀ ਬਣਿਆ, ਉਹਦੇ ਹਿਸਾਬ ਦੇ ਨਾਲ ਇਨਵੈਸਟ ਕਰਦੇ ਹਾਂ। ਤੇ ਇਹਦੇ ਵਿੱਚ ਵੀ ਪੈਸਾ ਉਸੇ ਤਰ੍ਹਾਂ ਲੱਗਦਾ। ਜੇ ਰਿਲਾਇੰਸ ਦਾ ਸ਼ੇਅਰ ਆਪਾਂ ਲੈਣਾ, ਤਿੰਨ ਹਜ਼ਾਰ ਦਾ ਚੱਲਣ ਡਿਆ ਜੇ ਤੇ ਤਿੰਨ ਹਜ਼ਾਰ ਦਾ ਆਪਾਂ ਨੂੰ ਮਿਲੂਗਾ। ਤੇ ਇਨਵੈਸਟਿੰਗ ਦੇ ਵਿੱਚ ਵੀ ਸੇਮ ਤਿੰਨ ਹਜ਼ਾਰ ਦਾ ਚੱਲਣ ਡਿਆ ਤੇ ਤਿੰਨ ਹਜ਼ਾਰ ਦਾ ਮਿਲੂਗਾ, ਕੋਈ ਡਿਸਕਾਊਂਟ ਨਹੀਂ ਮਿਲਦਾ ਇਹਦੇ ਵਿੱਚ। ਤੇ ਇਹਦੇ ਵਿੱਚ ਦੇਖੋ ਕਿ ਕੋਈ ਲਿਮਿਟ ਨਹੀਂ ਗੀ, ਆਪਾਂ ਪੈਟਰਨ ਦੇ ਅਕੋਰਡਿੰਗ ਟ੍ਰੇਡ ਕਰਨ ਡੇ ਆ ਤੇ ਆਪਾਂ ਨੂੰ ਜਿਹੜਾ ਪ੍ਰੋਫਿਟ ਹੈ, ਆਪਾਂ ਇੱਕ ਡਿਸਾਈਡ ਕੀਤਾ ਹੋਇਆ ਕਿ ਇੱਥੋਂ ਤੱਕ ਜੇ ਮਾਰਕੀਟ ਜਾਊਗੀ, ਇੱਥੋਂ ਤੱਕ ਜੇ ਮੰਨ ਲਓ ਮਾਰਕੀਟ ਜਾਊਗੀ ਤੇ ਫਿਰ ਆਪਾਂ ਆਪਣਾ ਪ੍ਰੋਫਿਟ ਲੈ ਕੇ ਨਿਕਲ ਜਾਣਾ ਹੈ। ਤੇ ਉਹ ਜਿਹੜਾ ਮਤਲਬ ਟਾਰਗੇਟ ਆਪਣਾ ਫਿਕਸ ਕੀਤਾ ਹੋਇਆ, ਉਹ ਆਪਾਂ ਨੂੰ ਕੁਝ ਦਿਨਾਂ ਦੇ ਵਿੱਚ ਵੀ ਮਿਲ ਸਕਦਾ, ਕੁਝ ਹਫ਼ਤਿਆਂ 'ਚ ਮਿਲ ਸਕਦਾ, ਕੁਝ ਮਹੀਨਿਆਂ 'ਚ ਮਿਲ ਸਕਦਾ, ਕੋਈ ਫਿਕਸ ਡੇਟ ਨਹੀਂ ਗੀ। ਤੇ ਇਹਦੇ ਵਿੱਚ ਕੋਈ ਐਕਸਪਾਇਰੀ ਵੀ ਨਹੀਂ ਹੁੰਦੀ, ਕਿ ਕੋਈ ਲਿਮਿਟ ਨਹੀਂ ਗੀ, ਜਿੰਨਾ ਚਿਰ ਮਰਜ਼ੀ ਆਪਾਂ ਉਹਦੇ ਵਿੱਚ ਰਹਿ ਸਕਦੇ ਹਾਂ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਪੋਜੀਸ਼ਨਲ ਟ੍ਰੇਡਿੰਗ, ਆਪਸ਼ਨ ਟ੍ਰੇਡਿੰਗ ਦੇ ਵਿੱਚ ਇੱਕ ਹੋਰ ਟ੍ਰੇਡਿੰਗ ਹੁੰਦੀ ਜਿਹਨੂੰ ਪੋਜੀਸ਼ਨਲ ਟ੍ਰੇਡਿੰਗ ਕਿਹਾ ਜਾਂਦਾ। ਹੁਣ ਆਪਸ਼ਨ ਦੇ ਵਿੱਚ ਤਾਂ ਦੇਖੋ ਆਪਾਂ ਇੰਜ ਕਰਨ ਡਏ ਨਾ, ਨਿਫਟੀ, ਬੈਂਕ ਨਿਫਟੀ ਦੇ ਵਿੱਚ ਜਿਉਂ ਟ੍ਰੇਡ ਕਰਦੇ ਹਾਂ ਕਿ ਅੱਜ ਜੋ ਮੰਨ ਲਓ ਕਿ ਆਪਾਂ ਕੀਤੀ ਟ੍ਰੇਡ, ਅੱਜ ਹੀ ਉਹਦਾ ਆਪਾਂ ਨੂੰ ਰਿਜ਼ਲਟ ਮਿਲ ਜਾਂਦਾ, ਪ੍ਰੋਫਿਟ ਲਾਸ ਮਿੰਟਾਂ ਦੇ ਵਿੱਚ ਹੋ ਜਾਂਦਾ ਜੋ ਵੀ ਹੋਣਾ ਹੁੰਦਾ ਹੈ। ਤੇ ਪਰ ਇੱਕ ਹੋਰ ਤਰੀਕਾ ਜਿਹੜਾ ਉਹਨੂੰ ਪੋਜੀਸ਼ਨਲ ਕਹਿੰਦੇ। ਪੋਜੀਸ਼ਨਲ ਦਾ ਮਤਲਬ ਇਹ ਕਿ ਅੱਜ ਆਪਾਂ ਪੈਸੇ ਲਾਏ ਨਿਫਟੀ ਦੇ ਵਿੱਚ ਜਾਂ ਫਿਰ ਬੈਂਕ ਨਿਫਟੀ ਦੇ ਵਿੱਚ ਤੇ ਆਪਾਂ ਉਹਨੂੰ ਅਗਲੇ ਦਿਨ ਲੈ ਕੇ ਗਏ ਜਾਂ ਫਿਰ ਉਸ ਤੋਂ ਵੀ ਅਗਲੇ ਦਿਨ ਲੈ ਕੇ ਗਏ। ਸੋ ਜਿਹੜਾ ਓਵਰਨਾਈਟ ਅਗਲੇ ਦਿਨ ਲੈ ਕੇ ਜਾਂਦੇ ਆਪਾਂ, ਉਹਨੂੰ ਪੋਜੀਸ਼ਨਲ ਟ੍ਰੇਡਿੰਗ ਕਿਹਾ ਜਾਂਦਾ। ਸੋ ਇਹ ਕੁਝ ਤਰੀਕੇ ਆ, ਮੇਨ ਤਰੀਕੇ, ਜਿਨ੍ਹਾਂ ਦੇ ਨਾਲ ਆਪਾਂ ਸ਼ੇਅਰ ਮਾਰਕੀਟ ਦੇ ਵਿੱਚੋਂ ਪੈਸੇ ਕਮਾ ਸਕਦੇ ਹਾਂ। ਤੇ ਹੁਣ ਆਉਣ ਵਾਲੇ ਵੀਡੀਓ ਦੇ ਵਿੱਚ ਆਪਾਂ ਇੱਕ ਇੱਕ ਤਰੀਕੇ ਨੂੰ ਵਿਸਤਾਰ ਦੇ ਨਾਲ ਸਮਝਾਂਗੇ, ਪੂਰਾ ਵਿਸਤਾਰ ਨਾਲ ਸਮਝਾਂਗੇ ਕਿ ਉਸ ਤਰੀਕੇ ਦੇ ਵਿੱਚ ਆਪਾਂ ਕਿਵੇਂ ਪੈਸੇ ਕਮਾ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਉਹਦੇ ਵਿੱਚ ਆਪਣੇ ਕੋਲ ਸਟ੍ਰੈਟਜੀਆਂ ਹੁੰਦੀਆਂ ਤੇ ਉਹਦੇ ਵਿੱਚ ਆਪਣਾ ਮਤਲਬ ਉਹ ਤਰੀਕਾ ਕਿੰਨਾ ਰਿਸਕੀ ਆ ਜਾਂ ਫਿਰ ਕਿੰਨਾ ਉਹਦੇ ਵਿੱਚ ਆਪਾਂ ਨੂੰ ਮੰਨ ਲਓ ਕਿ ਬੈਨੀਫਿਟ ਹੋ ਸਕਦਾ, ਪ੍ਰੋਫਿਟ ਹੋ ਸਕਦਾ। ਤੇ ਜਦੋਂ ਆਪਾਂ ਸਾਰੇ ਤਰੀਕੇ ਸਮਝ ਲਏ, ਫਿਰ ਉਸ ਤੋਂ ਬਾਅਦ ਤੁਸੀਂ ਆਪ ਡਿਸਾਈਡ ਕਰ ਸਕਦੇ ਜੋ ਕਿ ਕਿਹੜਾ ਤੁਹਾਡੇ ਵਾਸਤੇ ਸਹੀ ਹੋ ਸਕਦਾ।